ਇਸ ਗੱਡੀ ਦੀ ਹਾਲਤ ਹੈ। ਦੂਜੇ ਪਾਸੇ ਮਾਲਕ ਨੂੰ ਦੇਖੋਗੇ, ਗੱਡੀ ਦੇ ਮਾਲਕ ਨੇ ਜਿਹੜੇ ਉਹ ਨੀਚੇ ਬੈਠੇ ਹੋਏ ਨਜ਼ਰ ਆ ਰਹੇ ਨੇ।
ਮੈਂ ਲੁੱਟੇ ਗਏ ਜੀ। ਮੈਂ ਤਿੰਨ ਵਾਰ ਸ਼ੀਸ਼ੇ ਤੋੜਦੇ ਜੀ, ਅਗਸਤ ਤੋਂ ਲੈ ਕੇ ਜੀ। ਮੈਂ ਪਰੇਸ਼ਾਨ ਹਾਂ ਜੀ।
ਇਹ ਇੱਟ ਇੱਟ ਕਿਉਂ ਫੜੀ ਹੈ ਤੁਸੀਂ ਹੱਥ ਦੇ ਵਿੱਚ?
ਇਹ ਤਾਂ ਮੈਂ ਕੀ ਕਰਾਂਗਾ ਜੀ? ਮੈਂ ਤਿੰਨ ਵਾਰ, ਮੈਂ ਤਾਂ ਪਰੇਸ਼ਾਨ ਹੋ ਗਿਆ, ਠੀਕ ਹੋ ਗਿਆ, ਮੇਰੇ ਕੋਲ ਪੈਸੇ ਨਹੀਂ ਹੈ, ਸਾਰਾ ਕੁਝ ਜੀ। ਮੈਂ ਟੈਨਸ਼ਨ ਇੰਨੀ ਹੈ ਜੀ, ਘਰ ਦੀ ਵੀ ਟੈਨਸ਼ਨ ਹੈ ਜੀ। ਇਹ ਤੀਜੀ ਵਾਰ ਸ਼ੀਸ਼ੇ ਟੁੱਟੇ ਨੇ ਜੀ ਮੇਰੇ, ਅਗਸਤ ਤੋਂ ਲੈ ਕੇ ਹੁਣ ਤੱਕ ਜੀ। ਮੈਂ ਜੀ ਮੈਂ ਤਾਂ ਜੀ ਕਰਦਾ ਸੀ ਗੱਡੀ ਨਹੀਂ ਤੋੜਦਾ ਜੀ, ਮੈਂ ਤਾਂ ਗੱਡੀ ਨਹੀਂ ਤੋੜਦਾ ਜੀ।
ਤੁਸੀਂ ਇਹ ਤਸਵੀਰ ਦੇਖੋਗੇ ਕਿ ਗੱਡੀ ਕਿਉਂ ਤੋੜ ਰਹੇ ਹੋ ਆਪਣੀ ਤੁਸੀਂ?
ਕੀ ਕਰਾਂਗਾ ਜੀ ਮੈਂ ਇਸ ਕੰਮ? ਮੈਂ ਤਾਂ ਠੀਕ ਨਹੀਂ ਕਰਾ ਸਕਦਾ ਜੀ। ਮੈਂ ਇੰਨਾ ਪਰੇਸ਼ਾਨ ਕੀਤਾ ਹੋਇਆ, ਪਤਾ ਨਹੀਂ ਕੌਣ ਬੰਦਾ ਮੇਰੇ ਪਿੱਛੇ ਪਿਆ ਹੋਇਆ ਜੀ। ਹੁਣ ਤਿੰਨ ਚਾਰ ਮਹੀਨੇ ਜੀ, ਜਦ ਕਿ ਸੋਲਾਂ ਸਾਲ ਤੋਂ ਗੱਡੀ ਇੱਥੇ ਹੀ ਖੜਦੀ ਹੈ ਜੀ ਮੇਰੀ। ਅੱਜ ਕੋਈ ਦਿੱਕਤ ਨਹੀਂ, ਪਤਾ ਨਹੀਂ ਕੀ ਹੈ ਜੀ, ਕਿਉਂ ਕੌਣ ਮੇਰੇ ਬੰਦਾ ਪਿੱਛੇ ਪਿਆ ਹੋਇਆ ਜੀ।
ਕਿੰਨੇ ਸਮੇਂ ਤੋਂ ਘਟਨਾ ਹੋ ਰਹੀ ਹੈ ਤੁਹਾਡੀ ਗੱਡੀ ਦੇ ਨਾਲ ਜਿਹੜੀ ਇਹ ਵਾਰਦਾਤ ਵਾਪਰ ਰਹੀ ਹੈ?
ਇਹ ਪੰਦਰਾਂ ਪੰਦਰਾਂ ਅਗਸਤ ਤੋਂ ਦੋ ਹਜ਼ਾਰ ਤੇਈ ਤੋਂ ਸਟਾਰਟ ਹੋਈ ਹੈ ਜੀ। ਇਹ ਚਾਰ ਮਹੀਨੇ, ਤਿੰਨ ਮਹੀਨੇ, ਤਿੰਨ ਚਾਰ ਵਾਰ ਗੱਡੀਆਂ ਤੋੜ ਚੁੱਕੇ ਜੀ। ਜੀ ਮੈਂ ਤੋੜਾ ਜੀ, ਮੈਂ ਮੈਂ ਅੱਗ ਲਾਤਾ ਗੱਡੀ ਨੂੰ ਜੋ
ਤੁਸੀਂ ਇਹ ਤਸਵੀਰ ਦੇਖੋਗੇ, ਜਿਹੜਾ ਰੋਸ਼ ਹੈ ਉਹ ਜ਼ਾਹਿਰ ਹੋ ਰਿਹਾ ਇਸ ਥਾਂ ਦੇ ਉੱਤੇ ਕਿ ਕਿਸ ਤਰ੍ਹਾਂ ਕਿ ਇੱਕ ਗੁੱਸਾ ਹੈ ਮਨ ਦੇ ਵਿੱਚ ਕਿ ਗੱਡੀ ਜਿਹੜੀ ਹੈ ਕਿਉਂ ਵਾਰ-ਵਾਰ ਤੋੜੀ ਜਾ ਰਹੀ ਹੈ। ਇੱਕ ਸਵਾਲ ਪੈਦਾ ਹੁੰਦਾ ਮਨ ਦੇ ਵਿੱਚ ਇਹਨਾਂ ਦੇ ਕਿ ਆਖਿਰਕਾਰ ਬੰਦਾ ਕੌਣ ਹੈ ਜਿਹੜਾ ਗੱਡੀ ਤੋੜ ਕੇ ਜਾਂਦਾ ਹੈ।
ਵਾਰ ਵਾਰ ਤੋੜੀ। ਕੀ ਲੈਣਾ ਜੀ ਮੇਰੇ ਤੋਂ?
ਸੋ ਇਹ ਤਸਵੀਰਾਂ ਦੇਖ ਰਹੇ ਹੋ ਪਟਿਆਲਾ ਦੀਆਂ, ਇਹ ਤਸਵੀਰਾਂ ਨੇ ਜਿੱਥੇ ਗੱਡੀ ਮਾਲਕ ਜਿਹੜਾ ਹੁਣ ਖੁਦ ਗੱਡੀ ਤੋੜ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਆਖਿਰਕਾਰ ਉਹ ਬੰਦਾ ਕੌਣ ਹੈ ਜਿਹੜਾ ਮੇਰੀ ਗੱਡੀ ਤੋੜ ਕੇ ਜਾਂਦਾ ਹੈ। ਕਿੰਨਾ ਕੁ ਲੱਗਦਾ ਜਦੋਂ ਕੋਈ ਹੋਰ ਗੱਡੀ ਤੋੜ ਕੇ ਜਾਂਦਾ? ਸਵੇਰੇ ਉੱਠਦੇ ਹੋ, ਕੀ ਮਹਿਸੂਸ ਕਰਦੇ ਹੋ?
ਉਹ ਸਵੇਰੇ ਆਪਾਂ ਕੰਮ ਕਰਦੇ ਉੱਠਦੇ ਆਂ ਵੀ ਕੰਮ ਕਰ ਰਹੇ, ਉੱਠੇਗੇ, ਸਵੇਰੇ ਆ ਕੇ ਆਪਾਂ ਦੇਖਦੇ ਹਾਂ ਗੱਡੀ ਟੁੱਟੀ ਪਈ ਹੈ ਜੀ। ਮਨ ਤੋਂ ਦੁਖੀ ਹੋ ਗਏ, ਬਹੁਤ ਜ਼ਿਆਦਾ ਦੁਖੀ ਹੁੰਦਾ ਜੀ ਵੀ ਸੁਸਾਈਡ ਕਰ ਲਈਏ ਜੀ, ਕੀ ਕਰਾਂਗੇ ਜੀ ਇਸ ਦਾ, ਕੌਣ ਬੰਦਾ ਪਿੱਛੇ ਪਿਆ ਹੋਇਆ ਜੀ। ਇੰਨੇ ਦੁਖੀ ਪਰੇਸ਼ਾਨ ਹੋ ਜਾਂਦੇ ਜੀ ਅਸੀਂ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਅਨਾਜ ਮੰਡੀ ਇਲਾਕਾ ਵਿਖੇ ਮੌਜੂਦ ਹਾਂ। ਦੱਸ ਦਈਏ ਕਿ ਜਿੱਥੇ ਬੀਤੀ ਰਾਤ ਇੱਕ ਵੱਡੀ ਘਟਨਾ ਵਾਪਰੀ ਹੈ, ਜਿੱਥੇ ਘਰ ਦੇ ਬਾਹਰ ਗੱਡੀ ਖੜੀ ਸੀਗੀ, ਉਸ ਨੂੰ ਇੱਕ ਵਿਅਕਤੀ ਆਂਦਾ ਹੈ ਕੰਬਲ ਲੈ ਕੇ, ਉਹ ਤੋੜ ਕੇ ਚਲਾ ਜਾਂਦਾ ਹੈ। ਇੱਟਾਂ ਦੇ ਨਾਲ ਇਸ ਗੱਡੀ ਦੇ ਉੱਪਰ ਹਮਲਾ ਹੁੰਦਾ। ਇਸ ਗੱਡੀ ਦੇ ਉੱਪਰ ਹਮਲੇ ਤੋਂ ਪਹਿਲਾਂ ਜਿਹੜੇ ਆਲੇ ਦੁਆਲੇ ਸੀਸੀਟੀਵੀ ਕੈਮਰੇ ਇਸ ਗੱਡੀ ਦੀ ਰਖਵਾਲੀ ਦੇ ਲਈ ਲਗਾਏ ਗਏ ਸੀਗੇ ਮਾਲਿਕ ਦੇ ਵੱਲੋਂ, ਉਹ ਤੋੜੇ ਜਾਂਦੇ ਨੇ। ਸਭ ਤੋਂ ਪਹਿਲਾਂ ਇਸ ਗੱਡੀ ਦੀ ਤਸਵੀਰ ਦਿਖਾ ਦਿੰਦੇ ਹਾਂ ਕਿ ਮਾਲਿਕ ਇੰਨਾ ਕੁ ਦੁਖੀ ਹੈ ਕਿ ਇੱਟ ਲੈ ਕੇ ਗੱਡੀ ਦੇ ਨੀਚੇ ਬੈਠਾ ਹੋਇਆ ਨਜ਼ਰ ਆ ਰਿਹਾ ਹੈ। ਸਭ ਤੋਂ ਪਹਿਲਾਂ ਇਸ ਗੱਡੀ ਦੀ ਤਸਵੀਰ ਦੇਖੋ, ਗੱਡੀ ਦੀ ਹਾਲਤ ਜਿਹੜੀ ਹੈ ਕਿਸ ਤਰ੍ਹਾਂ ਦੀ ਹੋ ਚੁੱਕੀ ਹੈ, ਕਿਉਂਕਿ ਸੀਸੀਟੀਵੀ ਕੈਮਰੇ ਦੇ ਵਿੱਚ ਇਹ ਘਟਨਾ ਕੈਦ ਹੋਈ ਹੈ ਕਿ ਜਿਸ ਵਿਅਕਤੀ ਵੱਲੋਂ ਇਹ ਸਾਰੀ ਵਾਰਦਾਤ ਕੀਤੀ ਗਈ ਹੈ, ਉਸ ਦੀਆਂ ਤਸਵੀਰਾਂ ਜਿਹੜੀਆਂ ਨੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਤਾਂ ਇਸ ਪੋਲ ਦੇ ਉੱਪਰ ਸੀਸੀਟੀਵੀ ਕੈਮਰਾ ਲੱਗਿਆ ਹੋਇਆ ਸੀ। ਸਭ ਤੋਂ ਪਹਿਲਾਂ ਉਹ ਵਿਅਕਤੀ ਆ ਕੇ ਇਸ ਕੈਮਰੇ ਨੂੰ ਤੋੜਦਾ ਹੈ। ਇਸ ਤੋਂ ਬਾਅਦ ਜਿਹੜਾ ਸਾਹਮਣੇ ਕੈਮਰਾ ਲੱਗਿਆ ਹੋਇਆ ਸੀਗਾ ਉਸ ਨੂੰ ਤੋੜਦਾ ਹੈ ਕਿ ਜਿਹੜੀ ਘਟਨਾ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਨਾ ਹੋਵੇ ਅਤੇ ਮੇਰਾ ਜ਼ਿਕਰ ਕਿਤੇ ਵੀ ਨਾ ਆਵੇ। ਲੇਕਿਨ ਇੱਕ ਕੈਮਰਾ ਅਜਿਹਾ ਲੱਗਿਆ ਸੀਗਾ ਜਿਸ ਦੇ ਵਿੱਚ ਇਹ ਘਟਨਾ ਸਾਰੀ ਕੈਦ ਹੋਈ ਹੈ। ਸਭ ਤੋਂ ਪਹਿਲਾਂ ਇਹ ਗੱਡੀ ਦੀ ਤਸਵੀਰ ਦੇਖੋ, ਗੱਡੀ ਦੀ ਹਾਲਤ ਜਿਹੜੀ ਹੈ ਕਿਸ ਤਰ੍ਹਾਂ ਦੀ ਹੋ ਚੁੱਕੀ ਹੈ, ਕਿਉਂਕਿ ਇੱਟਾਂ ਦੇ ਨਾਲ ਇਸ ਗੱਡੀ ਦੇ ਸ਼ੀਸ਼ੇ ਜਿਹੜੇ ਨੇ ਉਹ ਤੋੜੇ ਗਏ ਨੇ। ਸਭ ਤੋਂ ਪਹਿਲਾਂ ਇਸ ਗੱਡੀ ਦੀ ਤਸਵੀਰਾਂ ਦਿਖਾ ਰਹੇ ਹਾਂ, ਤਾਂ ਉਸ ਮਾਲਿਕ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਸ ਦੀ ਇਹ ਗੱਡੀ ਹੈ। ਲੇਕਿਨ ਤਸਵੀਰ ਦੇਖੋਗੇ ਅਗਲੇ ਪਾਸੇ ਦੀ ਕਿ ਪਹਿਲਾਂ ਉਹ ਸ਼ਖਸ ਇੱਥੇ ਆਂਦਾ, ਇੱਥੇ ਆ ਕੇ ਇਸ ਗੱਡੀ ਦੇ ਉੱਪਰ ਇੱਟਾਂ ਮਾਰਦਾ, ਇਸ ਗੱਡੀ ਦੇ ਉੱਪਰ ਹਮਲਾ ਕਰਦਾ। ਤਾਂ ਗੱਡੀ ਦੀਆਂ ਤਸਵੀਰਾਂ ਨੇ ਕਿ ਕਿਸ ਤਰ੍ਹਾਂ ਇਸ ਗੱਡੀ ਦੀ ਹਾਲਤ ਹੈ। ਦੂਜੇ ਪਾਸੇ ਮਾਲਕ ਨੂੰ ਦੇਖੋਗੇ, ਗੱਡੀ ਦੇ ਮਾਲਕ ਨੇ ਜਿਹੜੇ ਉਹ ਨੀਚੇ ਬੈਠੇ ਹੋਏ ਨਜ਼ਰ ਆ ਰਹੇ ਨੇ।
ਮੈਂ ਲੁੱਟੇ ਗਿਆ ਜੀ, ਮੈਂ ਤਿੰਨ ਵਾਰ ਸ਼ੀਸ਼ੇ ਤੋੜਦੇ ਜੀ, ਦਸੰਬਰ ਅਗਸਤ ਤੋਂ ਲੈ ਕੇ ਜੀ। ਮੈਂ ਪਰੇਸ਼ਾਨ ਹਾਂ ਜੀ। ਮੈਂ ਇਹ ਤਾਂ ਮੈਂ ਕੀ ਕਰਾਂਗਾ ਜੀ?
ਇਹ ਇੱਟ ਇੱਟ ਕਿਉਂ ਫੜੀ ਹੈ ਤੁਸੀਂ ਹੱਥ ਦੇ ਵਿੱਚ?
ਮੈਂ ਤਿੰਨ ਵਾਰ, ਮੈਂ ਤਾਂ ਪਰੇਸ਼ਾਨ ਹੋ ਗਿਆ, ਠੀਕ ਹੋ ਗਿਆ, ਮੇਰੇ ਕੋਲ ਪੈਸੇ ਨਹੀਂ ਹੈ, ਸਾਰਾ ਕੁਝ ਜੀ। ਮੈਂ ਟੈਨਸ਼ਨ ਇੰਨੀ ਹੈ ਜੀ, ਘਰ ਦੀ ਵੀ ਟੈਨਸ਼ਨ ਹੈ ਜੀ। ਇਹ ਤੀਜੀ ਵਾਰ ਸ਼ੀਸ਼ੇ ਟੁੱਟੇ ਨੇ ਜੀ ਮੇਰੇ ਅਗਸਤ ਤੋਂ ਲੈ ਕੇ ਹੁਣ ਤੱਕ ਜੀ। ਮੈਂ ਤਾਂ ਜੀ ਕਰਦਾ ਸੀ ਗੱਡੀ ਨਹੀਂ ਤੋੜਦਾ ਜੀ, ਮੈਂ ਤਾਂ ਗੱਡੀ ਨਹੀਂ ਤੋੜਦਾ ਜੀ।
ਤੁਸੀਂ ਇਹ ਤਸਵੀਰ ਦੇਖੋਗੇ ਕਿ ਗੱਡੀ ਕਿਉਂ ਤੋੜ ਰਹੇ ਹੋ ਆਪਣੀ ਤੁਸੀਂ?
ਕੀ ਕਰਾਂਗਾ ਜੀ ਮੈਂ ਇਸ ਕੰਮ? ਮੈਂ ਮੈਂ ਤਾਂ ਠੀਕ ਨਹੀਂ ਕਰਾ ਸਕਦਾ ਜੀ। ਮੈਂ ਇੰਨਾ ਪਰੇਸ਼ਾਨ ਕੀਤਾ ਹੋਇਆ, ਪਤਾ ਨਹੀਂ ਕੌਣ ਬੰਦਾ ਮੇਰੇ ਪਿੱਛੇ ਪਿਆ ਹੋਇਆ ਜੀ ਹੁਣ ਤਿੰਨ ਚਾਰ ਮਹੀਨੇ ਜੀ, ਜਦ ਕਿ ਸੋਲਾਂ ਸਾਲ ਤੋਂ ਗੱਡੀ ਇੱਥੇ ਹੀ ਖੜਦੀ ਹੈ ਜੀ ਮੇਰੀ। ਅੱਜ ਕੋਈ ਦਿੱਕਤ ਨਹੀਂ, ਪਤਾ ਨਹੀਂ ਕੀ ਹੈ ਜੀ, ਕਿਉਂ ਕੌਣ ਮੇਰੇ ਬੰਦਾ ਪਿੱਛੇ ਪਿਆ ਹੋਇਆ ਜੀ। ਮੈਂ ਤਾਂ ਕਹਿੰਦਾ ਕਿ ਗੱਡੀ ਨੂੰ ਲੈ ਜਾ ਜੀ ਉਹ, ਇਹ ਮੈਨੂੰ ਦੱਸਦਾ ਕਰੇ ਮੈਨੂੰ ਪੈਸੇ ਦੀ ਲੋੜ ਹੈ, ਮੈਂ ਆਪਣਾ ਤੋੜਦਾ ਕਰਾਂਗਾ ਸ਼ੀਸ਼ੇ ਜੀ। ਮੈਂ ਪਰੇਸ਼ਾਨ ਜੀ।
ਤੁਹਾਡਾ ਨਾਮ ਕੀ ਹੈ? ਨਾਮ ਨਾਮ ਜ਼ਰੂਰ ਦੱਸੋ ਆਪਣਾ।
ਮੇਰਾ ਨਾਮ ਸੁਰਿੰਦਰ ਹੈ ਜੀ, ਸੁਰਿੰਦਰ ਮਿੱਤਲ ਜੀ।
ਇਹ ਕਿੰਨੇ ਸਮੇਂ ਤੋਂ ਘਟਨਾ ਹੋ ਰਹੀ ਹੈ ਤੁਹਾਡੀ ਗੱਡੀ ਦੇ ਨਾਲ ਜਿਹੜੀ ਇਹ ਵਾਰਦਾਤ ਵਾਪਰ ਰਹੀ ਹੈ?
ਇਹ ਇਹ ਪੰਦਰਾਂ ਪੰਦਰਾਂ ਅਗਸਤ ਤੋਂ ਦੋ ਹਜ਼ਾਰ ਤੇਈ ਤੋਂ ਸਟਾਰਟ ਹੋਈ ਹੈ ਜੀ। ਇਹ ਚਾਰ ਮਹੀਨੇ, ਤਿੰਨ ਮਹੀਨੇ, ਤਿੰਨ ਚਾਰ ਗੱਡੀਆਂ ਤੋੜ ਚੁੱਕੇ ਜੀ। ਸਾਰੇ ਸ਼ੀਸ਼ੇ ਤੋੜਵਾਉਂਦਾ, ਕੋਈ ਪਿੱਕ ਕੀ ਕਰਾਉਂਦਾ ਜੀ, ਕੀ ਕੀ ਲੈਣਾ ਮੇਰੇ ਤੋਂ, ਸਮਝ ਤੋਂ ਬਾਹਰ ਹੈ ਗਾਣੇ ਜੀ।
ਹੂੰ
ਮੈਂ ਤੋੜਾ ਜੀ, ਮੈਂ ਮੈਂ ਤਾਂ ਅੱਗ ਲਾ ਤਾ ਗੱਡੀ ਨੂੰ, ਜੋ ਬੰਦਾ ਪਰੇਸ਼ਾਨ ਹੋ ਗਿਆ ਜੀ।
ਤੁਸੀਂ ਇਹ ਤਸਵੀਰ ਦੇਖੋਗੇ, ਜਿਹੜਾ ਰੋਸ਼ ਹੈ ਉਹ ਜ਼ਾਹਿਰ ਹੋ ਰਿਹਾ ਇਸ ਥਾਂ ਦੇ ਉੱਤੇ ਕਿ ਕਿਸ ਤਰ੍ਹਾਂ ਕਿ ਇੱਕ ਗੁੱਸਾ ਹੈ ਮਨ ਦੇ ਵਿੱਚ ਕਿ ਗੱਡੀ ਜਿਹੜੀ ਹੈ ਕਿਉਂ ਵਾਰ-ਵਾਰ ਤੋੜੀ ਜਾ ਰਹੀ ਹੈ।
ਗੱਡੀ ਗੱਡੀ ਹੈ
ਇੱਕ ਸਵਾਲ ਪੈਦਾ ਹੁੰਦਾ ਮਨ ਦੇ ਵਿੱਚ ਇਹਨਾਂ ਦੇ ਕਿ ਆਖਿਰਕਾਰ ਬੰਦਾ ਕੌਣ ਹੈ ਜਿਹੜਾ ਗੱਡੀ ਤੋੜ ਕੇ ਜਾਂਦਾ ਹੈ।
ਵਾਰ ਵਾਰ ਤੋੜ ਕੇ ਮੇਰੇ ਪਿੱਛੇ ਪਏ ਹੋਏ ਆ। ਕੀ ਲੈਣਾ ਉਹਨੇ ਮੇਰੇ ਤੋਂ? ਕੁਝ ਨਹੀਂ ਪਤਾ ਲੱਗਦਾ ਜੀ ਕੌਣ ਪਿੱਛੇ ਪਏ ਆ ਜੀ ਤਿੰਨ ਚਾਰ ਮਹੀਨੇ ਤੋਂ ਜੀ।
ਹੂੰ
ਮੈਂ ਪਰੇਸ਼ਾਨ ਕਰਦਾ ਸੀ ਬਿਲਕੁਲ ਜੀ। ਮੇਰੇ ਬੱਚੇ ਸਕੂਲ ਕੇ ਫੀਸਾਂ ਪੈਂਡਿੰਗ ਪਈਆਂ ਨੇ ਜੀ, ਸਾਰਾ ਪੈਸੇ ਇਸ ਤੇ ਹੋਈ ਜਾਂਦਾ ਜੀ ਖਰਚ ਜੀ। ਮੈਨੂੰ ਮੈਨੂੰ ਇਸ ਤੋਂ ਕਰਵਾਈ ਜਾਵੇਗਾ, ਕੋਈ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਜੀ ਕਿਸੇ ਤਰ੍ਹਾਂ ਦੀ ਵੀ। ਦਰਖਾਸਤਾਂ ਦੇ ਦਿੰਦੇ ਆ ਜੀ, ਕੋਈ ਸੁਣਵਾਈ ਨਹੀਂ ਹੁੰਦੀ ਕਿਸ ਤਰ੍ਹਾਂ ਦੀ ਜੀ। ਪਤਾ ਨਹੀਂ ਪ੍ਰਸ਼ਾਸਨ ਕੀ ਕਰਦਾ ਕੀ ਨਹੀਂ ਜੀ।
ਕਿੰਨੀ ਵਾਰੀ ਘਟਨਾ ਵਾਪਰੀ ਹੈ ਗੱਡੀ ਦੇ ਨਾਲ?
ਇਹ ਤੀ- ਤੀਜੀ ਵਾਰ ਹੈ ਜੀ।
ਤੀਜੀ ਵਾਰੀ।
ਸਾਰੇ ਸ਼ੀਸ਼ੇ ਤੋੜਦੇ ਜੀ। ਐਤਕੀ ਤਾਂ ਦੋ ਸ਼ੀਸ਼ੇ ਬਚ ਵੀ ਗਏ ਨਹੀਂ, ਪਹਿਲਾਂ ਸਾਰੇ ਸ਼ੀਸ਼ੇ ਟੁੱਟੇ ਹੁੰਦੇ ਸੀ, ਸਾਰੇ ਨਵੇਂ ਪਾਉਣੇ ਪੈਂਦੇ, ਵੀਹ ਵੀਹ ਹਜ਼ਾਰ ਰੁਪਏ ਲਾ ਕੇ ਜੀ।
ਪਹਿਲਾਂ ਕਿੰਨੀ ਕੁ ਵਾਰੀ ਗੱਡੀ ਠੀਕ ਕਰਾ ਚੁੱਕੇ ਹੋ ਤੁਸੀਂ? ਇਹ ਸ਼ੀਸ਼ੇ ਜਿਹੜੇ ਤੋੜੇ ਜਾਂਦੇ ਨੇ ਅਕਸਰ, ਕਿੰਨੇ ਕੁ ਪੈਸੇ ਲੱਗ ਗਏ ਸੀਗੇ ਉਦੋਂ ਗੱਡੀ ਠੀਕ ਕਰਾਉਣ ਦੇ ਉੱਪਰ?
ਦੋ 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 ਵਾਰ ਕਰਾ ਚੁੱਕੇ ਜੀ ਪਹਿਲਾਂ ਜੀ ਮੈਂ।
ਕਿਉਂਕਿ ਸ਼ੀਸ਼ੇ ਕਾਫੀ ਟੁੱਟੇ ਹੋਏ ਨਜ਼ਰ ਆ ਰਹੇ ਨੇ ਇਸ ਥਾਂ ਦੇ ਉੱਤੇ।
ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਲੱਗਦੇ ਨੇ ਜੀ ਰੀਜਨਲ ਸ਼ੀਸ਼ੇ ਦੇ ਜੀ। ਰੀਜਨਲ ਸ਼ੀਸ਼ੇ ਪਵਾਏ ਹੋਏ ਨੇ ਸਾਰੇ ਜੀ।
ਲੈ ਕੇ ਕਿੱਥੇ ਆਉਂਦੇ ਹੋ ਪੰਦਰਾਂ ਹਜ਼ਾਰ ਰੁਪਇਆ?
ਬਸ ਕਿਸੇ ਤੋਂ ਮੰਗ ਲੈਂਦੇ ਜੀ, ਕਿਸੇ ਮੰਡੀ ਝਾੜ ਤੇ ਫੜ ਲੈਂਦੇ ਜੀ, ਗੁਜ਼ਾਰੇ ਫੜ ਗਏ ਜੀ।
ਹੂੰ
ਮੈਂ ਤਾਂ ਪਰੇਸ਼ਾਨ ਹੋ ਗਿਆ ਜੀ, ਕਿਸੇ ਤੋਂ ਗੱਡੀ ਨਹੀਂ ਤੋੜਦਾ, ਅੱਗ ਲਾ ਤਾ ਗੱਡੀ ਨੂੰ ਜੀ। ਵੀ ਕੀ ਲੈਣਾ ਜੀ? ਮੇਰੀ ਸੁਣਵਾਈ ਕਰੀ ਜਾਵੇ ਜੀ। ਆਪ ਰਿਕੁਐਸਟ ਹੈ ਜੀ ਮੈਂ ਭਗ- ਭਗਵੰਤ ਮਾਨ ਤੋਂ ਵੀ, ਸਰਕਾਰ ਤੋਂ ਵੀ, ਵੀ ਜਿਹੜੇ ਬੰਦੇ ਨੂੰ ਫੜ ਕੇ ਕਾਰਵਾਈ ਕਰ- ਕੀਤੀ ਜਾਵੇ ਜੀ।
ਸੋ ਇਹ ਤਸਵੀਰਾਂ ਦੇਖ ਰਹੇ ਹੋ ਪਟਿਆਲਾ ਦੀਆਂ, ਇਹ ਤਸਵੀਰਾਂ ਨੇ ਜਿੱਥੇ ਗੱਡੀ ਮਾਲਕ ਜਿਹੜਾ ਹੁਣ ਖੁਦ ਗੱਡੀ ਤੋੜ ਰਿਹਾ ਹੈ। ਉਸ ਦਾ ਕਹਿਣਾ ਹੈ ਕਿ ਆਖਿਰਕਾਰ ਉਹ ਬੰਦਾ ਕੌਣ ਹੈ ਜਿਹੜਾ ਮੇਰੀ ਗੱਡੀ ਤੋੜ ਕੇ ਜਾਂਦਾ ਹੈ, ਕਿਉਂਕਿ ਮੈਨੂੰ ਦੁੱਖ ਲੱਗਦਾ ਹੈ ਕਿ ਜੇਕਰ ਕੋਈ ਹੋਰ ਗੱਡੀ ਤੋੜਦਾ ਹੈ, ਮੈਨੂੰ ਠੀਕ ਕਰਾਉਣੀ ਪੈਂਦੀ ਹੈ, ਤਾਂ ਮੈਨੂੰ ਬੜਾ ਦੁੱਖ ਲੱਗਦਾ ਹੈ। ਤਾਂ ਇਹਨਾਂ ਦਾ ਕਹਿਣਾ ਹੈ ਕਿ ਮੈਂ ਆਪਣੇ ਹੱਥੀਂ ਗੱਡੀ ਤੋੜ ਦਿੰਦਾ, ਮੈਨੂੰ ਉਹ ਬੰਦਾ ਆ ਕੇ ਦੱਸਦਾ ਵੀ ਕੀ ਦੁਸ਼ਮਣੀ ਹੈ ਮੇਰੇ ਨਾਲ, ਤਾਂ ਮੈਂ ਆਪਣੇ ਹੱਥੀਂ ਗੱਡੀ ਤੋੜ ਦਿੰਦਾ, ਮੈਨੂੰ ਇੰਨਾ ਗੁੱਸਾ ਵੀ ਨਹੀਂ ਲੱਗੇਗਾ ਕਿ ਮੈਂ ਆਪਣੇ ਹੱਥੀਂ ਤੋੜੀ ਹੋਈ ਗੱਡੀ ਨੂੰ ਜਦੋਂ ਠੀਕ ਕਰਾਵਾਂਗਾ, ਕਿਉਂਕਿ ਜਦੋਂ ਇਹ ਗੱਡੀ ਟੁੱਟਦੀ ਹੈ, ਰਾਤ ਨੂੰ ਤੋੜ ਕੇ ਜਾਂਦਾ ਬੰਦਾ ਸ਼ੀਸ਼ੇ, ਤਾਂ ਮੈਂ ਸਵੇਰੇ ਉੱਠ ਕੇ ਦੇਖਦਾ ਤਾਂ ਮੈਨੂੰ ਬੜਾ ਦੁੱਖ ਲੱਗਦਾ, ਮੈਨੂੰ ਬੜਾ ਰੋਣਾ ਆਉਂਦਾ। ਤਾਂ ਇਹਨਾਂ ਦਾ ਕਹਿਣਾ ਹੈ ਤੇ ਇਹ
ਸਾਡੇ ਬੱਚੇ ਬਹੁਤ ਪਰੇਸ਼ਾਨ ਨੇ, ਟੈਨਸ਼ਨ 'ਚ ਨੇ ਬੱਚੇ ਵੀ ਜੀ, ਗੁੜੀਆ ਛੋਟੀ ਛੋਟੀ ਗੁੜੀਆਂ ਨੇ ਜੀ, ਸਾਰੇ ਟੈਨਸ਼ਨ 'ਚ ਨੇ ਬੱਚੇ, ਟੈਨਸ਼ਨ ਜ਼ਿੰਦਗੀ ਜੀ ਰਹੇ ਨੇ ਜੀ ਵੀ ਕੱਲ੍ਹ ਨੂੰ ਸਾਡਾ ਕੁਝ ਵੀ ਹੋ ਸਕਦਾ, ਕੋਈ ਹੋਰ ਵਾਰਦਾਤ ਵੀ ਹੋ ਸਕਦੀ ਹੈ ਜੀ, ਜਾਨੀ ਮਾਲ ਨੂੰ ਨੁਕਸਾਨ ਵੀ ਕਰ ਸਕਦੇ ਨੇ ਜੀ, ਕੁਝ ਵੀ ਕਰ ਸਕਦਾ ਜੀ ਬੰਦਾ।
ਇਹ ਘਟਨਾ ਕਿੱਥੋਂ ਸ਼ੁਰੂ ਹੁੰਦੀ ਹੈ? ਘਟਨਾ ਬਾਰੇ ਦੱਸੋ ਵੀ ਕਿੱਧਰੋਂ ਸ਼ੁਰੂ ਹੋਈ ਹੈ ਸਾਰੀ ਇਹ।
ਘਟਨਾ ਜੀ ਬੰਦੇ ਇੱਧਰੋਂ ਆਉਂਦੇ ਨੇ ਜੀ ਆਰ ਕੇ ਸਵੀਟ ਵੱਲੋਂ ਜੀ, ਰਾਤ ਨੂੰ ਤਿੰਨ ਵਜੇ ਦਸ ਮਿੰਟ ਤੋਂ ਮੋਟਰਸਾਈਕਲ ਖੜਾਉਂਦੇ ਨੇ ਜੀ ਉੱਧਰ ਨੂੰ ਜੀ। ਉਸ
ਤਾਂ ਇਹ ਗੱਡੀ ਦੀ ਤਸਵੀਰ ਦੇਖੋ ਤੁਸੀਂ ਕਿ ਪਿਛਲੇ ਪਾਸੇ ਤੋਂ ਗੱਡੀ ਦੇ ਸ਼ੀਸ਼ੇ ਤੋੜੇ ਗਏ ਨੇ, ਤਾਂ ਉਸ ਤੋਂ ਪਹਿਲਾਂ ਜਿਹੜੇ ਸੀਸੀਟੀਵੀ ਕੈਮਰੇ ਜਿਹੜੇ ਨੇ ਉਹ ਤੋੜੇ ਜਾਂਦੇ ਨੇ। ਉਹ ਤੋੜਨ ਮਗਰੋਂ ਜਿਹੜੀ ਇਹ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ ਹੈ ਤੇ ਆਖਿਰਕਾਰ ਉਸ ਵਿਅਕਤੀ ਦੀ ਜਿਹੜੀ ਤਸਵੀਰਾਂ ਨੇ ਉਹ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀਆਂ ਨੇ, ਕਿਉਂਕਿ ਉਹ ਸੀਸੀਟੀਵੀ ਕੈਮਰਾ ਜਿਹੜਾ ਉਹ ਸਾਹਮਣੇ ਲੱਗਿਆ ਹੋਇਆ ਸੀਗਾ ਜਿਸ ਦੇ ਵਿੱਚ ਇਹ ਘਟਨਾ ਕੈਦ ਹੋਈ ਹੈ ਸਾਰੀ। ਤਾਂ ਕਹਿ ਸਕਦੇ ਹਾਂ ਕਿ ਇੱਕ ਵੱਡੀ ਵਾਰਦਾਤ ਹੈ ਜਿੱਥੇ ਅਕਸਰ ਲੋਕ ਪੁਲਿਸ ਦੇ ਸੁਰੱਖਿਆ ਦੇ ਮੱਦੇਨਜ਼ਰ ਜਿਹੜਾ ਆਪਣੇ ਆਪ ਨੂੰ ਮਹਿਸੂਸ ਸਮਝਦੇ ਨੇ, ਮਹਿਫੂਜ਼ ਸਮਝਦੇ ਨੇ ਕਿ ਅਸੀਂ ਸੁਰੱਖਿਅਤ ਹਾਂ, ਲੇਕਿਨ ਉਸੇ ਥਾਣੇ ਦੇ ਕੋਲ ਇਹ ਘਟਨਾ ਵਾਪਰੀ ਹੈ ਜਿੱਥੇ ਗੱਡੀ ਦੇ ਸ਼ੀਸ਼ੇ ਤੋੜ ਗਿਆ ਕੋਈ ਵਿਅਕਤੀ, ਤਾਂ ਉਸ ਤੋਂ ਪਰੇਸ਼ਾਨ ਹੋ ਕੇ ਮਾਲਕ ਜਿਹੜਾ ਹੁਣ ਖੁਦ ਇੱਟ ਲੈ ਕੇ ਹੱਥ ਦੇ ਵਿੱਚ ਆਪਣੀ ਗੱਡੀ ਤੋੜਦਾ ਹੋਇਆ ਨਜ਼ਰ ਆ ਰਿਹਾ ਹੈ। ਇਹ ਦੁੱਖ ਕਿੰਨਾ ਕੁ ਲੱਗਦਾ ਜਦੋਂ ਕੋਈ ਹੋਰ ਗੱਡੀ ਤੋੜ ਕੇ ਜਾਂਦਾ? ਸਵੇਰੇ ਉੱਠਦੇ ਹੋ, ਕੀ ਮਹਿਸੂਸ ਕਰਦੇ ਹੋ?
ਉਹ ਸਵੇਰੇ ਆਪਾਂ ਕੰਮ ਕਰਦੇ ਉੱਠਦੇ ਆ ਵੀ ਕੰਮ ਕਰ ਰਹੇ ਉੱਠਾਂਗੇ, ਸਵੇਰੇ ਆ ਕੇ ਆਪਾਂ ਦੇਖਦੇ ਹਾਂ ਗੱਡੀ ਟੁੱਟੀ ਪਈ ਹੈ ਜੀ, ਮਨ ਤੋਂ ਦੁਖੀ ਹੋ ਗਏ, ਬਹੁਤ ਜ਼ਿਆਦਾ ਦੁਖੀ ਹੁੰਦਾ ਜੀ ਵੀ ਸੁਸਾਈਡ ਕਰ ਲਈਏ ਜੀ, ਕੀ ਕਰਾਂਗੇ ਜੀ ਇਸ ਦਾ, ਕੌਣ ਬੰਦਾ ਪਿੱਛੇ ਪਿਆ ਹੋਇਆ ਜੀ, ਇੰਨੇ ਦੁਖੀ ਪਰੇਸ਼ਾਨ ਹੋ ਜਾਂਦੇ ਜੀ ਅਸੀਂ, ਕੁਝ ਸੋਚਣ ਸੋਚ ਨਹੀਂ ਸਕਦੇ ਵੀ ਕਿੰਨਾ ਕੁ ਦੁੱਖ ਹੁੰਦਾ, ਦੱਸ ਨਹੀਂ ਸਕਦਾ ਜੀ ਮੈਂ। ਇਹ ਤਾਂ ਫਾਈਨੈਂਸ਼ੀਅਲੀ ਸਾਡਾ ਨੁਕਸਾਨ ਹੋ ਰਿਹਾ ਜੀ, ਮਤਲਬ ਬਹੁਤ ਪਰੇਸ਼ਾਨ ਕੀਤਾ ਹੋਇਆ ਜੀ, ਮੈਂਟਲੀ ਹਰਾਸਮੈਂਟ ਸਾਰਾ ਕੁਝ ਹੈ ਜੀ।
ਪਰਿਵਾਰ ਵਾਲੇ ਵੀ ਕਹਿੰਦੇ ਹੋਣਗੇ ਕਿ ਆਖਿਰਕਾਰ ਕਿਹਦੇ ਨਾਲ ਦੁਸ਼ਮਣੀ ਹੈ ਕਿ ਜਿਹੜਾ ਇਹ ਕਰਕੇ ਜਾ ਰਿਹਾ ਸਾਰਾ ਕੁਝ।
ਸਭ ਪਤਾ ਜੀ, ਉਹ ਤਾਂ ਪਰੇਸ਼ਾਨ ਇਸ ਚੀਜ਼ ਤੋਂ, ਬੱਚੇ ਪਰੇਸ਼ਾਨ ਨੇ ਜੀ, ਮਿਸਿਸ ਬੱਚੇ ਬਿਮਾਰ ਨੇ ਜੀ। ਵੀ ਵਧੀਆ
ਪੁਲਿਸ ਕੀ ਕਹਿੰਦੀ ਹੈ? ਪੁਲਿਸ ਕਰ ਵੀ ਕਾਰਵਾਈ ਨਹੀਂ ਕਰ ਰਹੀ?
ਕੋਈ ਕਾਰਵਾਈ ਨਹੀਂ ਕਰਦੀ ਪੁਲਿਸ ਜੀ। ਕੰਪਲੇਂਟ ਲਿਖਾਈ ਸੀ, ਆ ਕੇ ਫੋਟੋ ਖਿੱਚ ਕੇ ਚਲੇ ਗਿਆ। ਜਿਸ ਤੋਂ ਪਹਿਲਾਂ ਟੁੱਟੇ ਉਸ ਟਾਈਮ ਵੀ ਕਾਰਵਾਈ ਕੀਤੀ, ਕੋਈ ਕਾਰਵਾਈ ਨਹੀਂ ਕੀਤੀ ਜੀ।
ਜਦੋਂ ਇਹ ਘਟਨਾ ਹੋਈ ਹੈ ਬੀਤੀ ਰਾਤ, ਕਦੋਂ ਪਤਾ ਲੱਗਿਆ ਤੁਹਾਨੂੰ ਸਵੇਰੇ ਉੱਠ ਕੇ, ਜਦੋਂ ਕਦੋਂ ਦੇਖਿਆ?
ਸਵੇਰੇ ਜਦੋਂ ਜੀ ਮੈਂ ਸਵੇਰੇ ਜੀ ਮੈਂ ਜਦੋਂ ਦੁਕਾਨ ਖੋਲ੍ਹੀ ਅੱਠ ਕੁ ਵਜੇ ਜੀ, ਆ ਕੇ ਸ਼ਟਰ ਚੱਕਿਆ ਤਾਂ ਦੇਖਿਆ ਸ਼ੀਸ਼ੇ ਟੁੱਟੇ ਪਏ ਜੀ। ਫਿਰ ਸਾਰਾ ਕੁਝ ਦੇਖਿਆ ਅੱਗੇ ਆ ਕੇ ਸਾਰਾ ਕੁਝ ਟੁੱਟੇ ਪਏ ਨੇ, ਇੱਕ ਕੈਮਰੇ ਕੈਮਰੇ ਟੁੱਟੇ ਨੇ ਜੀ। ਫਿਰ ਰਿਕਾਰਡਿੰਗ ਚੈੱਕ ਕਰੀ ਹੈ ਜੀ ਉੱਥੋਂ, ਫਿਰ ਪਤਾ ਲੱਗਾ ਜੀ।
ਤੇ ਬਿਲਕੁਲ ਇਹ ਤਸਵੀਰ ਦੇਖੋਗੇ ਗੱਡੀ ਦੀ ਕਿ ਜਿਹੜੀ ਗੱਡੀ ਟੁੱਟੀ ਹੋਈ ਨਜ਼ਰ ਆ ਰਹੀ ਹੈ, ਤਾਂ ਇਹ ਗੱਡੀ ਦੇ ਮਾਲਕ ਨੇ ਜਿਨ੍ਹਾਂ ਦਾ ਕਹਿਣਾ ਹੈ ਕਿ ਅਕਸਰ ਜਦੋਂ ਮੈਂ ਸਵੇਰੇ ਉੱਠਦਾ ਤਾਂ ਕਈ ਵਾਰ ਇਹ ਘਟਨਾ ਵਾਪਰ ਚੁੱਕੀ ਹੈ ਜਿੱਥੇ ਮੇਰੀ ਗੱਡੀ ਦੇ ਕੋਈ ਵਿਅਕਤੀ ਇੱਥੇ ਪਹੁੰਚਦਾ ਹੈ, ਸ਼ੀਸ਼ੇ ਤੋੜ ਕੇ ਚਲਾ ਜਾਂਦਾ ਹੈ, ਤਾਂ ਮੈਨੂੰ ਬੜਾ ਦੁੱਖ ਲੱਗਦਾ ਹੈ ਕਿ ਜਦੋਂ ਮੈਂ ਸਵੇਰੇ ਉੱਠ ਕੇ ਦੇਖਦਾ ਹਾਂ ਕਿ ਮੇਰੀ ਗੱਡੀ ਨਾਲ ਕੀ ਘਟਨਾ ਵਾਪਰੀ ਹੈ। ਤਾਂ ਇਹ ਤਸਵੀਰਾਂ ਪਟਿਆਲਾ ਦੀਆਂ ਨੇ ਜਿੱਥੇ ਲੋਕ ਅਕਸਰ ਪੁਲਿਸ ਨੂੰ ਜਿਹੜਾ ਦੇਖਦੇ ਹੋਏ ਸੁਰੱਖਿਅਤ ਮਹਿਸੂਸ ਕਰਦੇ ਨੇ, ਲੇਕਿਨ ਉਸੇ ਥਾਂ ਦੇ ਉੱਤੇ ਥਾਣੇ ਦੇ ਨਜ਼ਦੀਕ ਜਿਹੜੀ ਇਹ ਘਟਨਾ ਵਾਪਰੀ ਹੈ, ਅਨਾਜ ਮੰਡੀ ਥਾਣਾ ਦੇ ਨਜ਼ਦੀਕ, ਬਿਲਕੁਲ ਇਹ ਕੁਝ ਹੀ ਦੂਰੀ ਦੇ ਉੱਪਰ ਥਾਣਾ ਹੈ, ਤਾਂ ਉੱਥੇ ਇਹ ਘਟਨਾ ਵਾਪਰੀ ਹੈ। ਤਾਂ ਇੱਕ ਸਵਾਲ ਖੜਾ ਕਰਦੀ ਹੈ ਪੁਲਿਸ ਸੁਰੱਖਿਆ ਦੇ ਉੱਪਰ ਵੀ ਕਿ ਕਦੋਂ ਲੋਕ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰਨਗੇ। ਲੇਕਿਨ ਇਹ ਤਸਵੀਰ ਦੇਖੋ ਤੁਸੀਂ ਕਿ ਇਹ ਤਸਵੀਰ ਹੈ, ਇਹ ਤਸਵੀਰ ਜਿਹੜੀ ਹੈ ਪਟਿਆਲਾ ਦੇ ਇੱਕ ਜਿਹੜੀ ਕਾਰ ਚਾਲਕ ਮਾਲਕ ਦੀ ਹੈ ਕਿ ਤਸਵੀਰ ਜਿਹੜੀ ਗੱਡੀ ਦੀ ਤੁਸੀਂ ਦੇਖ ਰਹੇ ਹੋ, ਜਿੱਥੇ ਗੱਡੀ ਦੇ ਸ਼ੀਸ਼ੇ ਜਿਹੜੇ ਨੇ ਉਹ ਤੋੜ ਦਿੱਤੇ ਗਏ ਨੇ। ਤਾਂ ਆਖਿਰਕਾਰ ਉਹ ਵਿਅਕਤੀ ਕੌਣ ਹੈ, ਕਦੋਂ ਪੁਲਿਸ ਦੀ ਹਿਰਾਸਤ ਦੇ ਵਿੱਚ ਆਏਗਾ? ਤਾਂ ਇਸੀ ਇੱਟ ਦੇ ਨਾਲ ਜਿਹੜੇ ਉਹ ਵਿਅਕਤੀ ਵੱਲੋਂ ਸ਼ੀਸ਼ੇ ਤੋੜੇ ਗਏ ਸੀਗੇ, ਉਸੇ ਇੱਟ ਨੂੰ ਚੱਕ ਕੇ ਜਿਹੜਾ ਮਾਲਕ ਹੈ ਗੱਡੀ ਦਾ ਉਹ ਰੋਂਦਾ ਹੋਇਆ ਨਜ਼ਰ ਆਇਆ, ਇਸ ਥਾਂ ਦੇ ਉੱਤੇ ਨੀਚੇ ਬੈਠ ਕੇ ਆਪਣਾ ਦੁੱਖ ਦੱਸਦਾ ਹੋਇਆ ਨਜ਼ਰ ਆਇਆ। ਤਾਂ ਇਹ ਇੱਟ ਦੀ ਤਸਵੀਰ ਦੇਖੋਗੇ, ਇਸੀ ਇੱਟ ਦੇ ਨਾਲ ਜਿਹੜੇ ਸ਼ੀਸ਼ੇ ਤੋੜੇ ਗਏ ਸੀਗੇ, ਉਸੇ ਇੱਟ ਨੂੰ ਲੈ ਕੇ ਅ, ਕਾਰ ਚਾਲਕ ਜਿਹੜਾ ਹੈਗਾ ਉਹ ਆਪਣੀ ਗੱਡੀ ਦੇ ਸ਼ੀਸ਼ੇ ਭੰਨਦਾ ਹੋਇਆ ਨਜ਼ਰ ਆਇਆ। ਉਸ ਦਾ ਕਹਿਣਾ ਹੈ ਕਿ ਮੈਨੂੰ ਉਹ ਵਿਅਕਤੀ ਦੱਸ ਦੇਵੇ ਕਿ ਮੇਰੇ ਨਾਲ ਕੀ ਦੁਸ਼ਮਣੀ ਹੈ, ਮੈਂ ਖੁਦ ਆਪਣੀ ਗੱਡੀ ਨੂੰ ਤੋੜ ਦੇਵਾਂਗਾ, ਅੱਗ ਲਗਾ ਦੇਵਾਂਗਾ, ਕਿਉਂਕਿ ਜਦੋਂ ਮੈਂ ਕਿਸੇ ਹੋਰ ਦੀ ਭੰਨੀ ਹੋਈ ਗੱਡੀ ਨੂੰ ਆਪਣੀ ਗੱਡੀ ਨੂੰ ਦੇਖਦਾ ਹਾਂ ਤਾਂ ਮੈਨੂੰ ਬੜਾ ਦੁੱਖ ਲੱਗਦਾ ਹੈ ਕਿ ਆਖਿਰਕਾਰ ਕੌਣ ਵਿਅਕਤੀ ਹੈ ਜਿਹੜਾ ਇਹ ਘਟਨਾ ਕਰ ਗਿਆ, ਇਹ ਵਾਰਦਾਤ ਕਰ ਗਿਆ। ਤਾਂ ਮੈਨੂੰ ਬੜਾ ਦੁੱਖ ਲੱਗਦਾ ਹੈ ਕਿ ਮੈਨੂੰ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਰੁਪਏ ਇਸ ਉੱਪਰ ਖਰਚਣੇ ਪੈਂਦੇ ਨੇ, ਤਾਂ ਮੈਂ ਘਰ ਤੋਂ ਵੀ ਕਾਫੀ ਤੰਗੀ ਦੀ ਸਥਿਤੀ ਦੇ ਵਿੱਚ ਗੁਜ਼ਰ ਰਿਹਾ, ਤਾਂ ਮੈਨੂੰ ਬੜਾ ਦੁੱਖ ਲੱਗਦਾ ਹੈ ਕਿ ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਗਈ ਹੈ। ਦੇਖਣਾ ਹੋਵੇਗਾ ਪੁਲਿਸ ਇਸ ਉੱਪਰ ਕਿਸ ਤਰ੍ਹਾਂ ਦੀ ਕਾਰਵਾਈ ਕਰਦੀ ਹੈ ਜਾਂ ਕੀ ਇਸ ਦੇ ਉੱਪਰ ਪੁਲਿਸ ਸਖਤ ਐਕਸ਼ਨ ਲਵੇਗੀ ਜਾਂ ਕਦੋਂ ਤੱਕ ਆਰੋਪੀ ਜਿਹੜਾ ਉਹ ਪੁਲਿਸ ਦੀ ਹਿਰਾਸਤ ਦੇ ਵਿੱਚ ਆਵੇਗਾ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।